ਮਾਤਾ ਗੁਜਰੀ ਜੀ ਭਲਾਈ ਕੇਂਦਰ budhlada ਪਿਛਲੇ ਕਈ ਸਾਲਾਂ ਤੋਂ ਸਿੱਖਿਆ ਅਤੇ ਸਮਾਜਿਕ ਭਲਾਈ ਦੇ ਖੇਤਰ ਵਿੱਚ ਮਹੱਤਵਪੂਰਨ ਯੋਗਦਾਨ ਦੇ ਰਿਹਾ ਹੈ। ਕੇਂਦਰ ਵੱਲੋਂ ਚੱਲ ਰਹੀਆਂ ਭਲਾਈ ਸੇਵਾਵਾਂ ਵਿੱਚ ਦਾਨੀ ਸੱਜਣਾਂ ਦਾ ਸਹਿਯੋਗ ਨਿਰੰਤਰ ਮਿਲ ਰਿਹਾ ਹੈ। ਸਾਲ ਦੋ ਹਜ਼ਾਰ ਚੌਵੀ ਅਤੇ ਪੱਚੀ ਦੇ ਭਲਾਈ ਕਾਰਜਾਂ ਦਾ ਲੇਖਾ ਜੋਖਾ ਇੱਕ ਵਿਸ਼ੇਸ਼ ਮੀਟਿੰਗ ਰਾਹੀਂ ਜਨਤਾ ਦੇ ਸਾਹਮਣੇ ਰੱਖਿਆ ਗਿਆ, ਜਿੱਥੇ ਪਾਰਦਰਸ਼ੀ ਤਰੀਕੇ ਨਾਲ ਹਰ ਖਰਚ ਅਤੇ ਸੇਵਾ ਦੀ ਜਾਣਕਾਰੀ ਸਾਂਝੀ ਕੀਤੀ ਗਈ। ਇਸ ਦੇ ਨਾਲ ਹੀ ਤੀਹ ਨਵੰਬਰ ਨੂੰ ਲੋੜਵੰਦ ਵਿਦਿਆਰਥੀਆਂ ਦੀ ਸਿੱਖਿਆ ਲਈ ਸ਼ਹੀਦ ਭਗਤ ਸਿੰਘ ਮੈਮੋਰੀਅਲ ਲਾਇਬ੍ਰੇਰੀ ਅਤੇ ਆਸ਼ਰਮ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ ਹੈ। ਇਸ ਮਹੱਤਵਪੂਰਨ ਸਮਾਗਮ ਲਈ ਸੰਤ ਬਲਵੀਰ ਸਿੰਘ ਸੀਚੇਵਾਲ ਜੀ budhlada ਪਹੁੰਚ ਰਹੇ ਨੇ। ਇਸ ਮੌਕੇ ਲਈ ਸ਼ਹਿਰ ਵਾਸੀਆਂ ਨੂੰ ਸੰਸਥਾ ਵੱਲੋਂ ਖੁੱਲ੍ਹਾ ਸੱਦਾ ਦਿੱਤਾ ਗਿਆ, ਤਾਂ ਜੋ ਵੱਡੀ ਗਿਣਤੀ ਵਿੱਚ ਲੋਕ ਇਸ ਭਲਾਈ ਕਾਰਜ ਨਾਲ ਜੁੜ ਸਕਣ।
ਅੱਜ ਮਾਤਾ ਗੁਜਰੀ ਜੀ ਭਲਾਈ ਕੇਂਦਰ ਦੇ ਵਿਹੜੇ ਵਿੱਚ ਸਮੂਹ ਮੈਂਬਰਾਂ ਦੀ ਔਰ ਪਤਵੰਤੇ ਸੱਜਣਾਂ ਦੀ ਮੀਟਿੰਗ ਹੋਈ, ਜਿਸ ਵਿੱਚ ਸੰਤ ਬਲਬੀਰ ਸਿੰਘ ਜੀ ਪਦਮ ਸ਼੍ਰੀ ਸੀਚੇਵਾਲ ਜੀ, ਜਿਨ੍ਹਾਂ ਨੇ ਤੀਹ ਤਰੀਕ ਨੂੰ ਇੱਥੇ ਲਾਇਬ੍ਰੇਰੀ ਦਾ ਨੀਂਹ ਪੱਥਰ ਰੱਖਣਾ ਹੈ, ਉਹਨਾਂ ਸੰਬੰਧੀ ਵਿਚਾਰਾਂ ਕੀਤੀਆਂ ਗਈਆਂ ਅਤੇ ਅੱਜ ਹੀ ਮਾਤਾ ਗੁਜਰੀ ਭਲਾਈ ਕੇਂਦਰ ਦਾ ਸਾਲਾਨਾ ਜੋ ਹਿਸਾਬ ਕਿਤਾਬ ਹੈ ਉਹ ਜਾਰੀ ਕੀਤਾ ਗਿਆ, ਜਿਸ ਵਿੱਚ ਜਿੱਥੇ ਸਾਰੇ ਸਮੂਹ ਮੈਂਬਰ ਸੀਗੇ, ਉੱਥੇ ਜਾਰੀ ਕਰਨ ਦੇ ਵਿੱਚ ਸਾਡੇ ਜਸਪਾਲ ਸਿੰਘ ਜੀ ਦਾਤੇਵਾਸ, ਅਵਤਾਰ ਸਿੰਘ ਜੀ ਹੌਲਦਾਰ ਔਰ ਸਾਰੇ ਮੈਂਬਰਾਂ ਨੇ ਇਹ ਆਪਣਾ ਜੋ ਹੈ ਹਿਸਾਬ ਕਿਤਾਬ ਜਾਰੀ ਕੀਤਾ ਹੈ, ਜਿਹਦੇ ਅਨੁਸਾਰ ਜੋ ਮਾਤਾ ਗੁਜਰੀ ਭਲਾਈ ਕੇਂਦਰ ਦੇ ਦੋ ਹਜ਼ਾਰ ਚੌਵੀ ਪੱਚੀ ਦੀ ਸਾਲਾਨਾ ਆਮਦਨ ਉਹ ਬਹੱਤਰ ਲੱਖ ਅੱਸੀ ਹਜ਼ਾਰ ਸਤਾਈ ਰੁਪਏ ਸੀ। ਪਿਛਲਾ ਬਕਾਇਆ ਅੱਠ ਲੱਖ ਬਵੰਜਾ ਹਜ਼ਾਰ ਨੌ ਸੌ ਪੈਂਤੀ ਰੁਪਏ ਸੀ, ਜੋ ਕੁੱਲ ਆਮਦਨ ਇਕਿਆਸੀ ਹਜ਼ਾਰ ਇਕਿਆਸੀ ਲੱਖ ਬੱਤੀ ਹਜ਼ਾਰ ਨੌ ਸੌ ਬਾਹਠ ਰੁਪਏ ਹੋ ਗਈ ਸੀ, ਜਿਸ ਦੇ ਵਿੱਚੋਂ ਸੱਤਰ ਲੱਖ ਸਤੱਤਰ ਹਜ਼ਾਰ ਵੀਹ ਰੁਪਏ ਖਰਚਾ ਹੋ ਗਿਆ ਤਾਂ ਬਕਾਇਆ ਰਕਮ ਜੋ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸੀ ਉਹ ਦਸ ਲੱਖ ਪਚਵੰਜਾ ਹਜ਼ਾਰ ਨੌ ਸੌ ਬਿਆਲੀ ਰੁਪਏ ਸੀ, ਜੋ ਕਿ ਇਸ ਬਿਲਡਿੰਗ ਦੀ ਰਜਿਸਟਰੀ ਕਰਾਉਣੀ ਸੀਗੀ ਅਤੇ ਜੋ ਦਫ਼ਤਰ ਬਣਾਉਣਾ ਸੀਗਾ। ਸੋ ਪੂਰਾ ਹਿਸਾਬ ਕਿਤਾਬ ਫਲੈਕਸਾਂ ਵੀ ਜਾਰੀ ਹੋ ਚੁੱਕਿਆ ਹੈਗਾ, ਜਿਹਦੇ ਵਿੱਚ ਆਮਦਨ ਅਤੇ ਖਰਚੇ ਦਾ ਵੇਰਵਾ ਦਿੱਤਾ ਹੋਇਆ ਹੈ। ਮੁੱਖ ਰੂਪ ਤੇ ਜੋ ਖਰਚਾ ਹੈਗਾ ਉਹ ਦੋ ਸੌ ਵੀਹ ਲੋੜਵੰਦ ਪਰਿਵਾਰਾਂ ਨੂੰ ਜੋ ਰਾਸ਼ਨ ਜਾਂਦਾ ਹੈ ਉਹ ਬਾਰਾਂ ਲੱਖ ਛਿਆਲੀ ਹਜ਼ਾਰ ਇੱਕ ਸੌ ਦਸ ਰੁਪਏ ਨੇ। ਜੋ ਤੇਰਾਂ ਮਾਰਚ ਤੇਰਾਂ ਬੱਚਿਆਂ ਦੇ ਵਿਆਹ ਹੁੰਦੇ ਨੇ ਤੇ ਸਾਰਾ ਸਾਲ ਬੱਚਿਆਂ ਨੂੰ ਦਿੰਦੇ ਆ ਸਮਾਨ, ਉਹ ਸੱਤ ਲੱਖ ਇਕਾਨਵੇਂ ਹਜ਼ਾਰ ਨੌ ਸੌ ਪਚਾਸੀ ਰੁਪਈਏ ਉਹਨਾਂ ਵਿਆਹਾਂ ਤੇ ਖਰਚਾ ਹੋਇਆ। ਇਸੇ ਤਰ੍ਹਾਂ ਬੱਚਿਆਂ ਦੇ ਫੀਸ ਆਦਿ ਉੱਤੇ ਤਿੰਨ ਲੱਖ ਗਿਆਰਾਂ ਹਜ਼ਾਰ ਸੱਤ ਸੌ ਨੱਬੇ ਰੁਪਈਏ, ਬਿਮਾਰਾਂ ਦੇ ਇਲਾਜ ਲਈ ਦੋ ਲੱਖ ਇਕਵੰਜਾ ਹਜ਼ਾਰ ਇੱਕ ਸੌ ਤੀਹ ਰੁਪਏ ਤੇ ਬਾਕੀ ਸਾਰਾ ਜਿਸ ਤਰ੍ਹਾਂ ਮਕਾਨਾਂ ਦਾ, ਡਰਾਈਵਰ ਤਨਖਾਹ, ਹੋਰ ਸੋਨ ਦਾ ਖਰਚਾ ਹੈ, ਉਹ ਸਾਰੇ ਰਲਾ ਕੇ ਸੱਤਰ ਲੱਖ ਸਤੱਤਰ ਹਜ਼ਾਰ ਵੀਹ ਰੁਪਏ ਖਰਚਾ ਹੋਇਆ ਅਤੇ ਜੋ ਬਕਾਇਆ ਆਮਦਨ ਬੈਂਕ ਵਿੱਚ ਸੀ ਉਹ ਸਾਡੇ ਲਵੇ ਨੌ ਲੱਖ ਤਰਾਸੀ ਹਜ਼ਾਰ ਦੋ ਸੌ ਅਠੱਤਰ ਰੁਪਏ।
ਸੋ ਸਾਰਿਆਂ ਦਾ, ਦਾਨੀ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਵੀ ਇਸ ਮਹਾਨ ਜੱਗ ਦੇ ਵਿੱਚ ਯੋਗਦਾਨ ਪਾਇਆ। ਜੋ ਜ਼ਮੀਨ ਲਈ ਸੀ, ਉਹ ਅਸੀਂ ਗਿਆਰਾਂ ਸੌ ਰੁਪਈਏ ਸਕੁਅਰ ਫੁੱਟ ਰੱਖੀ ਸੀਗੀ, ਲਗਭਗ ਸਾਨੂੰ ਉਹ ਸਾਰੀ ਦਾਨ ਵਜੋਂ ਆ ਚੁੱਕੀ ਹੈ। ਹੁਣ ਨਵੀਂ ਬਿਲਡਿੰਗ ਬਣਨੀ ਹੈ, ਉਸਾਰੀ ਹੋਣੀ ਹੈ, ਉਹਦਾ ਵੀ ਗਿਆਰਾਂ ਸੌ ਰੁਪਈਏ ਸਕੁਅਰ ਫੁੱਟ ਉਸਾਰੀ ਖਰਚਾ ਰੱਖਿਆ ਹੋਇਆ ਸੀ। ਉਹ ਜਿਸ ਨੇ ਵੀ ਇਹ ਦਾਨ ਕਰਨਾ, ਇੱਕ ਮਹਾਨ ਕਾਰਜ ਯੋਗਦਾਨ ਪਾਉਣਾ, ਗਿਆਰਾਂ ਸੌ ਰੁਪਈਏ ਸਕੁਅਰ ਫੁੱਟ ਦੇ ਹਿਸਾਬ ਨਾਲ ਸੇਵਾ ਵਿੱਚ ਯੋਗਦਾਨ ਪਾ ਸਕਦਾ ਹੈ। ਇੱਥੇ ਪਹੁੰਚਣ ਵਾਲੇ ਸਮੂਹ ਦਾਨੀ ਸੱਜਣਾਂ ਦਾ ਧੰਨਵਾਦ ਔਰ ਬੇਨਤੀ ਹੈ ਕਿ ਤੀਹ ਤਰੀਕ ਨੂੰ ਦਸ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਮਹਾਨ ਪੁਰਸ਼ ਸੰਤ ਸੀਚੇਵਾਲ ਜੀ ਦਾ ਪ੍ਰੋਗਰਾਮ ਹੈ, ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਧੰਨਵਾਦ।